ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਬੈਸਟ ਡੀਲ ਲੈ ਕੇ ਪਹੁੰਚਾਂਗੇ। ਸਕੋਡਾ ਰੈਪਿਡ ਕਾਰ ਆਈ ਹੈ ਜੀ ਆਪਣੇ ਕੋਲੇ 11/12। ਫੌਜੀ ਵੀਰ ਕੋਲੇ ਕਾਰ ਸੀ, ਪੂਰੀ ਸੋਹਣੀ ਰੱਖੀ ਹੋਈ ਹੈ ਕਾਰ ਘਰੇ, ਪੂਰੀ ਬਾਈ ਨੇ ਹਾਰ ਸ਼ਿੰਗਾਰ ਕੇ ਰੱਖੀ ਹੋਈ ਹੈ ਕਾਰ। ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਜ਼ਰੂਰਤ ਨਹੀਂ। ਐਨੇ ਸਸਤੇ ਰੇਟ ਦੇ ਉੱਪਰ ਕਾਰ ਦੇ ਦਾਂਗੇ ਕਿ ਤੁਹਾਨੂੰ ਕਾਰ ਕਿਤੇ ਨਹੀਂ ਮਿਲਣੀ ਆਪਣੇ ਰੇਟ ਦੇ ਉੱਤੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਜਿਹੜੇ ਭਰਾ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਿੰਦੇ ਹਾਂ ਤੁਹਾਨੂੰ ਕਾਰ ਦੀ ਡਿਟੇਲ। ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਕਾਰ ਦੇ ਨੇਮ ਦੀ ਜੀ, ਇਹ ਹੈਗੀ ਸਕੋਡਾ ਰੈਪਿਡ ਜੀ, 2011 ਰਜਿਸਟਰ, 12 ਮਾਡਲ। ਇੱਕ ਵਾਰੀ ਕੰਡੀਸ਼ਨ ਚੈੱਕ ਕਰੋ ਕਾਰ ਦੀ ਜੀ, ਬਿਲਕੁਲ ਹੀ ਨਵੀਂ ਕਾਰ ਪਈ ਹੈਗੀ, ਸਾਰੀ ਓਰੀਜਨਲ ਆ। ਮਾੜੇ ਮੋਟੇ ਬੰਪਰ ਜ਼ਰੂਰ ਹੋਏ ਨੇ ਪੇਂਟ, ਪਰ ਇੰਜਨ ਗੇਅਰ ਦੀ ਲੱਗੀ ਵੱਜੀ ਦੀ ਉਹ ਚੀਜ਼ ਦੀ ਗਾਰੰਟੀ ਹੈ ਸਾਡੀ। ਇੱਕ ਵਾਰ ਤੁਹਾਨੂੰ ਆਪਾਂ ਇਹਦਾ ਇੰਟੀਰੀਅਰ ਸਿਸਟਮ ਵੀ ਚੈੱਕ ਕਰਵਾ ਦਈਏ। ਲਓ ਜੀ, ਇੰਟੀਰੀਅਰ ਸਿਸਟਮ ਚੈੱਕ ਕਰੋ। ਨਵੇਂ ਸੀਟ ਕਵਰ ਨੇ ਕਾਰ ਦੇ ਵਿੱਚ, ਵਧੀਆ ਟੱਚ ਸਕਰੀਨ ਲੱਗੀ ਹੋਈ ਹੈ ਕਾਰ ਦੇ ਵਿੱਚ। 1,35,000 ਚੱਲੀ ਆ, ਏਜੰਸੀ ਦੇ ਰਿਕਾਰਡ। ਇੰਜਨ ਗੇਅਰ ਦੀ, ਏਸੀ ਹੀਟਰ ਦੀ, ਗੱਡੀ ਸਾਰੇ ਪਾਸੋਂ ਓਕੇ ਆ ਪੂਰੀ। ਸਾਰੇ ਕਾਗਜ਼ ਪੱਤਰ ਤੁਹਾਨੂੰ ਓਕੇ ਮਿਲਣਗੇ। ਪੰਜੇ ਟਾਇਰ ਨਵੇਂ ਨੇ, ਹਜੇ ਇੱਕ ਮਹੀਨਾ ਪਹਿਲੇ ਹੀ ਟਾਇਰ ਪਾਏ ਨੇ ਕਾਰ ਦੇ ਵਿੱਚ। ਪੂਰੀ ਓਕੇ ਕਾਰ ਆ ਗਈ। ਇੱਕ ਵਾਰੀ ਕੰਡੀਸ਼ਨ ਵੀ ਚੈੱਕ ਕਰ ਲਓ ਕਾਰ ਦੀ, ਚਾਰੇ ਪਾਸੋਂ ਪੂਰੀ ਓਕੇ ਕਾਰ ਆ ਗਈ। ਸਾਰੇ ਓਰੀਜਨਲ, ਬਸ ਥੋੜੇ ਬੰਪਰ ਹੋਏ ਹੋਏ ਨੇ ਪੇਂਟ, ਪਰ ਇੰਜਨ ਗੇਅਰ ਦੀ ਲੱਗੀ ਵੱਜੀ ਦੀ ਉਹ ਚੀਜ਼ ਦੀ ਸਾਡੀ ਫੁੱਲ ਗਾਰੰਟੀ ਹੈ ਜੀ। ਕਾਰ ਦੇ ਵਿੱਚ ਕੋਈ ਦਿੱਕਤ ਨਿਕਲ ਆਵੇ। ਲਓ ਜੀ, ਇੱਕ ਵਾਰ ਤੁਹਾਨੂੰ ਆਪਾਂ ਇਹਦਾ ਇੰਟੀਰੀਅਰ ਸਿਸਟਮ ਵੀ ਚੈੱਕ ਕਰਵਾ ਦਈਏ। ਲਓ ਜੀ, ਇੰਟੀਰੀਅਰ ਸਿਸਟਮ ਚੈੱਕ ਕਰੋ। ਵਧੀਆ ਕੁਆਲਿਟੀ ਦੇ ਵਿੱਚ ਕਾਰ ਦੇ ਵਿੱਚ ਅਲਾਈ ਵੀਲ ਪਏ ਹੋਏ ਨੇ। ਇੱਕ ਵਾਰੀ ਆਪਾਂ ਤੁਹਾਨੂੰ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾ ਦਈਏ। ਬਿਲਕੁਲ ਹੀ ਨਵੇਂ ਟਾਇਰ ਪਏ ਨੇ, ਹਜੇ 90 ਪੈਸੇ ਟਾਇਰ ਪਏ ਨੇ ਕਾਰ ਦੇ ਪੰਜੇ। ਕੋਈ ਦਿੱਕਤ ਨਹੀਂ ਕਾਰ ਦੇ ਉੱਪਰ, ਪੂਰੀ ਸੋਹਣੀ ਕਾਰ ਆ। ਫੌਜੀ ਵੀਰ ਨੇ ਘਰੇ ਹਾਰ ਸ਼ਿੰਗਾਰ ਕੇ ਰੱਖੀ ਹੋਈ ਹੈ ਪੂਰੀ ਕਾਰ। ਇੱਕ ਵਾਰ ਆਪਾਂ ਤੁਹਾਨੂੰ ਇਹਦਾ ਡਿੱਗੀ ਵੀ ਚੈੱਕ ਕਰਾ ਦਈਏ, ਬਿਲਕੁਲ ਹੀ ਨਵੀਂ ਡਿੱਗੀ ਪਈ ਆ ਕਾਰ ਦੀ। ਲਓ ਜੀ, ਇੱਕ ਵਾਰੀ ਡਿੱਗੀ ਚੈੱਕ ਕਰੋ ਕਾਰ ਦੀ, ਬਿਲਕੁਲ ਹੀ ਨਵੀਂ ਡਿੱਗੀ ਪਈ ਹੈਗੀ। ਲਓ ਜੀ, ਕਿਧਰੇ ਕੋਈ ਗਿਲਾਵਟ ਨਹੀਂ, ਸਟਿੱਪਣੀ ਵੀ ਅਨਯੂਜ਼ ਆ ਕਾਰ ਦੀ। ਪੂਰੀ ਸੋਹਣੀ ਕਾਰ ਹੈਗੀ। HR 37 number ਹੈਗਾ ਤੇ ਥਰਡ ਓਨਰ ਦੀ ਕਾਰ ਹੈਗੀ। ਸਕੋਡਾ ਰੈਪਿਡ 2011 ਰਜਿਸਟਰ, 12 ਮਾਡਲ, ਕਾਰ ਮਿਲ ਜੂ ਸਿਰਫ ਔਰ ਸਿਰਫ ਤੁਹਾਨੂੰ ਇਹ 2,20,000 ਦੀ। ਬਾਕੀ ਮੌਕੇ ਤੇ ਮਾਣ ਤਾਣ ਆਪਾਂ ਕਰ ਦਾਂਗੇ। ਸਕਰੀਨ ਤੇ ਨੰਬਰ ਸ਼ੋ ਹੋ ਰਹੇ ਨੇ, ਕਾਲ ਕਰ ਲਓ ਛੇਤੀ ਛੇਤੀ, ਕਾਰ ਨੂੰ ਬੁੱਕ ਕਰ ਲਈ ਜਿਸ ਕਿਸੇ ਭਰਾ ਨੂੰ ਕਾਰ ਚਾਹੀਦੀ ਹੋਵੇ। ਬਾਕੀ ਲੋਨ ਦੀ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਹੈ, ਜਿਸ ਕਿਸੇ ਨੇ ਲੋਨ ਕਰਵਾਉਣਾ ਹੋਇਆ ਤਾਂ ਲੋਨ ਵੀ ਕਰਵਾ ਦਾਂਗੇ। ਸੋ ਇਹ ਸੀ ਜੀ ਕਾਰ ਦੀ ਡਿਟੇਲ। ਬਾਕੀ ਹੋਰ ਕਾਰਾਂ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।